ਪਿਆਰੇ ਸਰੋਤਿਓ, ਅੱਜ ਆਪਾਂ ਗੱਲ ਕਰਾਂਗੇ ਇੱਕ ਵਿਸ਼ੇਸ਼ ਕਿਸਮ ਦੇ ਡਰ ਬਾਰੇ, ਜਿਹੜਾ ਕਿ ਕਾਫੀ ਖਤਰਨਾਕ ਹੋ ਸਕਦਾ ਹੈ, ਕਾਟਨ ਬਾਲਸ ਫੋਬੀਆ, ਯਾਨੀ ਕਿ ਕਪਾਹ ਦੇ ਗੋਲਿਆਂ ਦਾ ਡਰ ਜਾਂ ਕਪਾਹ ਦੇ ਬਾਲਾਂ ਦਾ ਡਰ ਜਾਂ ਕਪਾਹ ਵਰਗੀ, ਕਾਟਨ ਵਰਗੀ ਕੋਈ ਆਰਟੀਫਿਸ਼ੀਅਲ ਵੀ ਵਸਤੂ, ਉਹਦਾ ਡਰ ਜਾਂ ਉਹਨੂੰ ਵੇਖ ਕੇ ਜਿਹੜਾ ਪੈਨਿਕ ਆਉਂਦਾ ਮਨ ਦੇ ਵਿੱਚ, ਜਿਸ ਨੂੰ ਸਿੰਡਗੋਲੋਫੋਬੀਆ ਬੋਲ ਦਿੰਦੇ ਨੇ। ਸਿੰਡੋਗਲੋਫੋਬੀਆ ਯਾਨੀ ਕਿ ਕਾਟਨ ਬਾਲਸ ਫੋਬੀਆ ਜਾਂ ਕਪਾਹ ਦੇ ਬਾਲਸ ਦਾ ਡਰ। ਹੁਣ ਕਪਾਹ ਦੇ ਗੋਲਿਆਂ ਦਾ ਡਰ, ਜਿਸ ਨੂੰ ਆਮ ਅਸੀਂ ਮੈਡੀਕਲ ਟਰਮ ਦੇ ਵਿੱਚ ਸਿੰਡੋਗੋਲੋਫੋਬੀਆ ਜਾਂ ਉਹਨੂੰ ਬੰਬਾਕੋਫੋਬੀਆ ਵੀ ਕਿਹਾ ਜਾਂਦਾ। ਬੰਬਾਕੋਫੋਬੀਆ ਕਿਉਂ ਕਿਹਾ ਜਾਂਦਾ? ਕਿਉਂਕਿ ਬੰਬਾਕੀ ਦਾ ਅਰਥ ਯੂਨਾਨੀ ਭਾਸ਼ਾ ਦੇ ਵਿੱਚ ਹੈ ਕਪਾਹ, ਕਾਟਨ। ਜਿਵੇਂ ਕਿ ਫੋਬੋਸ ਦਾ ਅਰਥ ਹੈ ਡੂੰਘਾ ਡਰ, ਯਾਨੀ ਕਿ ਜਾਪਾਨੀ ਭਾਸ਼ਾ, ਸਾਰੇ ਯੂਨਾਨੀ ਭਾਸ਼ਾ ਦੇ ਜਿਹੜੇ ਲੋਕ ਨੇ, ਉਹ ਇਹਨੂੰ ਬੰਬਾਕੋਫੋਬੀਆ ਕਹਿੰਦੇ ਆ ਕਿ ਉੱਥੇ ਜਿਵੇਂ ਅਸੀਂ ਕਾਟਨ ਕਹਿੰਦੇ ਹਾਂ, ਉਹ ਬੰਬਾਕੀ ਕਹਿੰਦੇ ਆ ਕਪਾਸ ਨੂੰ। ਉਹਦਾ ਡਰ, ਉਹਨੂੰ ਦੇਖ ਕੇ ਇੱਕਦਮ ਇੰਨਾ ਸਵੀਅਰ, ਜਦ ਕਿ ਹਰ ਇੱਕ ਨੂੰ ਪਤਾ ਕਿ ਕਪਾਹ ਤੋਂ ਕੋਈ ਬਲਾਸਟ ਤਾਂ ਹੋਣਾ ਨਹੀਂ, ਉਹਦਾ ਜਿਹੜਾ ਡਰ ਆ ਉਹਨੂੰ। ਹੁਣ ਉਹਦੇ ਵਿੱਚ ਕੀ ਹੁੰਦਾ ਵਾ ਵੀ ਆਮ ਲੋਕਾਂ ਨੂੰ ਕਈ ਵਾਰੀ ਹੱਸ ਸਕਦੇ ਹੋ ਤੁਸੀਂ ਇਸ ਤੋਂ ਦੇਖ ਕੇ ਵੀ ਇਹ ਕਿਸ ਤਰ੍ਹਾਂ ਦਾ ਡਰ ਹੋ ਸਕਦਾ, ਕੋਈ ਮਜ਼ਾਕ ਆਉਂਦਾ ਕਈ ਵਾਰੀ ਵੀ ਯਾਰ ਬੰਦਾ ਯਾਰ ਕਾਟਨ ਨੂੰ ਦੇਖ ਕੇ ਡਰ ਗਿਆ। ਨਹੀਂ, ਇੱਕ ਸੀਰੀਅਸ ਮੈਟਰ ਜਿਹੜੀ ਉਹਦੇ ਕਾਰਨ ਹੁੰਦੇ। ਕਪਾਹ ਦੀਆਂ ਗੇਂਦਾਂ ਤੋਂ ਮਤਲਬ ਕਿਵੇਂ ਡਰ ਸਕਦੇ ਲੋਕ? ਕਈ ਵਾਰੀ ਹੈਰਾਨੀਜਨਕ ਬੜਾ ਇਹ ਲੱਗਦਾ, ਪਰ ਇਹ ਡਰ ਦੀਆਂ ਜਿਹੜੀਆਂ ਲਗਭਗ ਮੇਨ ਪੰਜ ਸੌ ਕਿਸਮ ਦੇ ਡਰ ਹੁੰਦੇ ਆ, ਜਿਨ੍ਹਾਂ ਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਸਵੀਅਰ ਪੈਨਿਕ ਜਿਹੜੀ ਆ ਉਹ ਆ ਸਕਦੀ ਹੈ, ਕੰਬਣ ਤੱਕ ਲੱਗ ਜਾਂਦਾ ਪਰਸਨ, ਤਰੇਲੀਆਂ ਆ ਸਕਦੀਆਂ। ਉਹਨਾਂ ਦੀ ਥੋੜ੍ਹੀ ਜਿਹੀ ਆਪਾਂ ਗੱਲ ਇਹਦੇ ਬਾਰੇ ਅੱਜ ਕਰ ਦਿੰਦੇ ਹਾਂ।
ਇਹ ਡਰ ਜਿਹੜਾ ਨਾ ਅਸਲ ਵਿੱਚ ਮਤਲਬ ਕਹਿ ਕਿ ਕਿਸੇ ਦੀ ਲਾਈਫ ਨੂੰ ਵੀ ਜਿਹੜਾ ਕਾਫੀ ਹੱਦ ਤੱਕ ਅਪਸੈਟ ਕਰ ਸਕਦਾ, ਖਤਰਨਾਕ ਹੋ ਸਕਦਾ, ਕਿਉਂਕਿ ਕਪਾਹ ਦੀਆਂ ਜਿਹੜੀਆਂ ਗੇਂਦਾਂ ਤੋਂ ਡਰਨ ਵਾਲੇ ਲੋਕ ਆ, ਉਹ ਜਿਵੇਂ ਕੋਈ ਉਹਨਾਂ ਦਾ ਪਾਰਸਲ ਅਗਰ ਆਉਂਦਾ ਜਾਂ ਕੋਈ ਦਵਾਈਆਂ ਦੀਆਂ ਬੋਟਲਸ ਜਿਹੜੀਆਂ ਹੁੰਦੀਆਂ ਨੇ, ਦਵਾਈਆਂ ਦੀਆਂ ਬੋਤਲਾਂ, ਉਹਨਾਂ ਦੇ ਉੱਪਰ ਜਿਹੜਾ ਕਾਟਨ ਲੱਗਾ ਹੁੰਦਾ, ਉਹਦੇ ਤੋਂ ਵੀ ਵੇਖ ਕੇ ਡਰ ਸਕਦੇ ਆ। ਬੋਤਲਾਂ ਖੋਲ੍ਹ ਹੀ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਪਤਾ ਕਿ ਉਹਦਾ ਕਰਕੇ ਡਰਦੇ। ਇੱਥੋਂ ਤੱਕ ਕਿ ਜਿਹੜੀ ਕਿਊ ਟਿਪਸ ਦੀ ਵਰਤੋਂ ਨਹੀਂ ਕਰ ਸਕਦੇ। ਉਹ ਕਪਾਹ ਦੀਆਂ ਗੇਂਦਾਂ ਨੂੰ ਦੇਖ ਕੇ ਘਬਰਾਹਟ ਦਾ ਅਨੁਭਵ ਕਰਦੇ ਆ, ਯਾਨੀ ਕਿ ਕਹਿ ਲਓ ਕਿ ਕਪਾਹ ਨੂੰ ਦੇਖ ਕੇ ਉਹ ਐਵਨ ਕਿ ਜਦੋਂ ਆਈਸ, ਜੋ ਬਰਫ਼ ਥੋੜ੍ਹੀ ਜਿਹੀ ਉੱਭਰੀ ਹੋਵੇ ਨਾ, ਕਪਾਹ ਵਰਗੀ ਨਜ਼ਰ ਆਵੇ, ਜਾਂ ਕੋਈ ਲੈਜ਼ਰਡ ਵਗੈਰਾ ਦੇ ਐਗ, ਉਹਨਾਂ ਨੂੰ ਦੇਖ ਕੇ ਵੀ ਡਰ ਸਕਦੇ। ਇੱਥੋਂ ਤੱਕ ਕਿ ਪਲਾਸਟਿਕ ਜਾਂ ਫੋਮ ਦੀਆਂ ਬਣਾਈ ਗਈ ਜਿਹੜੀ ਵਸਤੂਆਂ ਨੇ, ਉਹਨਾਂ ਨੂੰ ਵੀ ਦੇਖ ਕੇ ਡਰ ਸਕਦੇ। ਜਾਂ ਕੋਈ ਨਾਜ਼ੁਕ ਚੀਜ਼ਾਂ ਜਿਹੜੀਆਂ ਆਮ ਲਪੇਟ, ਨਾਜ਼ੁਕ ਚੀਜ਼ਾਂ ਨੂੰ ਲਪੇਟਣ ਵਾਸਤੇ ਜਿਵੇਂ ਅਸੀਂ ਫੋਮ ਬਣਾਈ ਹੁੰਦੀ ਹੈ, ਉਹਨਾਂ ਤੋਂ ਵੀ ਡਰ ਆਉਂਦਾ। ਹੁਣ ਸਿਨਗੋਲੋਫੋਬੀਆ ਇੱਕ ਸੰਵੇਦੀ ਡਰ ਹੈ ਜੋ ਦੁਨੀਆ ਭਰ ਦੇ ਭਾਵੇਂ ਕਿ ਬਿਲਕੁਲ ਮੁੱਠੀ ਭਰ ਲੋਕਾਂ ਨੂੰ ਹੁੰਦਾ, ਬਹੁਤ ਘੱਟ ਗਿਣਤੀ ਵਾਲੇ ਲੋਕ ਆ, ਪਰ ਇਹਦੀ ਮੈਂ ਬੇਸਿਕ ਇੰਟਰੋਡਕਸ਼ਨ ਤੁਹਾਨੂੰ ਦੇਣ ਲੱਗਾ। ਹੁਣ ਇੱਕ ਮੰਨਿਆ ਜਾਂਦਾ ਸੀ ਕਿ ਜਿਹੜਾ ਮਾਈਕਲ ਜੈਕਸਨ ਸੀ ਨਾ, ਉਹ ਵੀ ਇਸ ਸਿੰਡੋਗਲੋਫੋਬੀਆ ਤੋਂ ਪੀੜਤ ਸੀ, ਉਹਨੂੰ ਵੀ ਇਸ ਚੀਜ਼ ਦਾ ਫੀਅਰ ਸੀ। ਕਾਫੀ ਫੇਮਸ ਪਰਸਨ, ਤੁਸੀਂ ਬਹੁਤੇ ਜਾਣਦੇ ਹੋਵੋਗੇ ਉਹਨਾਂ ਨੂੰ, ਮਾਈਕਲ ਜੈਕਸਨ ਨੂੰ। ਹੁਣ ਇਹਦਾ ਜਿਹੜਾ ਡਰ ਆ, ਉਹ ਜ਼ਿਆਦਾਤਰ ਪੀੜਤ ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਮਤਲਬ ਕਈ ਵਾਰੀ ਕਪਾਹ ਦੀਆਂ ਗੇਂਦਾਂ ਜਾਂ ਪਲਾਸਟਿਕ ਦੇ ਫੋਮ ਤੋਂ ਜਿਹੜੇ ਡਰਦੇ ਆ। ਹੁਣ ਮਾਂ ਜਿਹੜੇ ਇਸ ਗੱਲ ਨੂੰ ਸਹਿਮਤ ਕਿ ਕਈ ਹੋਰ ਫੋਬੀਆ ਵਾਂਗ ਇਹ ਵੀ ਕਈ ਹੁੰਦਾ ਕਿ ਬਚਪਨ ਦੇ ਵਿੱਚ ਹੀ ਕਿਸੇ ਨਕਾਰਾਤਮਕ, ਨੈਗੇਟਿਵ ਜਾਂ ਦੁਖਦਾਈ ਘਟਨਾ ਦਾ ਅਨੁਭਵ ਕੀਤਾ ਹੁੰਦਾ ਨਾ ਜਿਨ੍ਹਾਂ ਬੱਚਿਆਂ ਨੇ, ਉਹਨਾਂ ਦੇ ਅੰਦਰ ਹੀ ਵਿਕਸਿਤ ਹੁੰਦਾ, ਜੋ ਬਾਅਦ ਦੇ ਵਿੱਚ ਇਹ ਵੀ ਇੱਕ ਕਾਰਨ ਬਣਦਾ ਅਤੇ ਉਸ ਚੀਜ਼ ਨੂੰ ਵੀ ਦੇਖ ਕੇ ਉਹ ਜਿਹੜੇ ਡਰ ਜਾਂਦੇ ਨੇ। ਛੋਟੀ ਉਮਰ ਦੇ ਬੱਚਿਆਂ ਨੇ ਜਦੋਂ ਕੋਈ ਅਨੁਭਵ ਕੀਤਾ ਹੁੰਦਾ ਇੱਦਾਂ ਦਾ, ਓਵਰ ਏਜਡ ਹੋ ਕੇ ਵੀ ਉਹ ਉਹ ਉਹਨਾਂ ਦੇ ਅੰਦਰ ਜਿਹੜਾ ਵਾ ਉਹ ਬਣਿਆ ਰਹਿੰਦਾ। ਹੁਣ ਕਪਾਹ ਦੇ ਗੋਲੇ ਜਿਵੇਂ ਕਿਰਲੀਆਂ, ਕਾਕਰੋਚ, ਸੱਪ ਜਾਂ ਹੋਰ ਆਦਿ ਵਰਗੇ ਡਰਾਉਣੀਆਂ ਜਿਹੜੀਆਂ ਮਤਲਬ ਜਾਂ ਰੀਂਗਣ ਵਾਲੇ ਜੀਵਾਂ ਦੇ ਅੰਡਿਆਂ ਵਰਗੇ ਹੁੰਦੇ, ਅਤੇ ਬੱਚੇ ਦੇ ਜਿਹੜੇ ਕਲਪਨਾਸ਼ੀਲ ਮਨ ਹੁੰਦਾ, ਉਹ ਮਨ ਦੇ ਵਿੱਚ ਆਉਣ ਵਾਲੇ ਖਤਰੇ ਨੂੰ ਦਰਸਾ ਦਿੰਦੇ ਆ ਵੀ ਇਹ ਖਤਰਾ ਆ ਜਾਂਦਾ। ਇਸ ਕਰਕੇ ਉਹ ਵੈਰੀ ਸਵੀਅਰ ਜਿਹੜਾ ਵਾ ਉਹ ਡੀਪ ਫੀਅਰ ਦੇ ਵਿੱਚ ਚਲੇ ਜਾਂਦੇ।
ਜਦੋਂ ਵਾਰ-ਵਾਰ ਫਿਰ ਉਹ ਉਹਨਾਂ ਦੇ ਜਿਵੇਂ ਪਲਾਸਟਿਕ ਦੀ ਝੱਗ ਵਗੈਰਾ ਜਿਹੜੀ ਅਗਰ ਮੰਨ ਲਓ ਉਹ ਬਣੀ ਹੁੰਦੀ ਹੈ ਜਿਹੜੀ, ਜਾਂ ਕੋਈ ਹੋਰ ਕਵਰੇਜ ਵਾਸਤੇ ਕੁਛ ਰੱਖੀ ਹੁੰਦੀ ਆਮ ਘਰਾਂ ਦੇ ਵਿੱਚ ਅੱਜ ਕੱਲ੍ਹ ਆਉਂਦੀਆਂ ਜਾਂਦੀਆਂ ਨੇ, ਅਤੇ ਉਹਨਾਂ ਦਾ ਮਨ ਦੀ ਜਿਹੜੀ ਹੈ ਇਸ ਡਰ ਦੀ ਜਿਹੜੀ ਪ੍ਰਤੀਕਿਰਿਆ ਉਹਨਾਂ ਨੂੰ ਯਾਦ ਕਰ ਲੈਂਦਾ। ਹੁਣ ਕੋਈ ਅਣਜਾਣ ਕਾਰਨਾਂ ਕਰਕੇ, ਜਿਵੇਂ ਦੱਖਣੀ ਪ੍ਰਸ਼ਾਂਤ ਦੇ ਟਾਪੂਆਂ ਦੇ ਵਿੱਚ ਜਾਂ ਜਿਵੇਂ ਕਪਾਹ ਦੀਆਂ ਗੇਂਦਾਂ ਦਾ ਡਰ ਕਾਫੀ ਪ੍ਰਚਲਿਤ ਹੈਗਾ, ਜਿਵੇਂ ਪ੍ਰਸਿੱਧ ਜਿਵੇਂ ਉਤਪਾਦਾਂ ਦੀ ਜਿੱਥੇ ਜਿਹੜੀ ਆ ਉਹ ਪੈਕੇਜ ਕੀਤੀ ਜਾਂਦੀ ਹੈ, ਉਹ ਡਿਲੀਵਰੀ ਦੀਆਂ ਜਿਹੜੀਆਂ ਕਪਾਹ ਦੀਆਂ ਗੋਂਦ ਨੇ ਅੱਗੇ ਦੀ ਅੱਗੇ ਫਿਰ ਉਹ ਸਪਲਾਈ ਜਿਵੇਂ ਕੀਤੀਆਂ ਜਾਂਦੀਆਂ। ਹੁਣ ਇਹਦੇ ਲੱਛਣ ਕੀ ਆਉਂਦੇ ਨੇ? ਜਿਵੇਂ ਕਿ ਹੋਰ ਸੰਵੇਦੀ ਫੋਬੀਆ ਜੇ ਟ੍ਰਿਗਰ ਬਣਦੇ ਨੇ, ਜਿਵੇਂ ਮੰਨ ਲਓ ਪਾਣੀ ਦਾ ਡਰ ਆਉਂਦਾ ਕਿਸੇ ਨੂੰ, ਉੱਚੀ ਜਗ੍ਹਾ ਦਾ ਡਰ ਆਉਂਦਾ। ਆਪਾਂ ਅਲੱਗ-ਅਲੱਗ ਕੋਸ਼ਿਸ਼ ਕਰਾਂਗੇ ਸਾਰਿਆਂ ਦੇ ਉੱਪਰ ਥੋੜ੍ਹੀ ਥੋੜ੍ਹੀ ਗੱਲ ਕੀਤੀ ਜਾਵੇ। ਜਾਂ ਉਹ ਫਿਰ ਬੜੀ ਜ਼ੋਰ-ਜ਼ੋਰ ਨਾਲ ਬੱਚੇ ਰੋਂਦੇ ਨੇ, ਚੀਕਦੇ ਨੇ ਜਾਂ ਉਸ ਜਗ੍ਹਾ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਦੇ ਅੰਦਰ ਇਹ ਡਰ ਬੈਠਾ ਹੁੰਦਾ। ਉਹ ਦਵਾਈਆਂ ਦੀਆਂ ਬੋਤਲਾਂ ਜਾਂ ਕੋਈ ਹੋਰ ਪੈਕ ਕੀਤੀਆਂ ਹੋਈਆਂ ਡਾਕਸ ਵਗੈਰਾ ਨੇ, ਉਹਨਾਂ ਨੂੰ ਵੀ ਖੋਲ੍ਹਣ ਤੋਂ ਡਰਦੇ ਜਦੋਂ ਅਡਲਟ ਦੇ ਵਿੱਚ ਵੀ ਆ ਜਾਂਦੇ ਨੇ। ਜਾਂ ਸੂਤੀ ਕੱਪੜੇ ਪਹਿਨਣ ਤੋਂ ਵੀ ਡਰ ਜਾਂਦੇ ਕਈ ਵਾਰੀ, ਉਹਨਾਂ ਨੂੰ ਵੀ ਅਵੋਇਡ ਕਰਦੇ। ਜਾਂ ਹਾਈਪਰ ਵੈਂਟੀਲੇਟਿੰਗ, ਤੇਜ਼ ਸਾਹ ਲੈਣਾ, ਦਿਲ ਦੀ ਧੜਕਣ, ਜਾਣੀ ਕਿ ਤੇਜ਼ ਉਹਦਾ ਸਾਹ ਜਿਹੜਾ ਉਹ ਡਰ ਦੇ ਨਾਲ ਤੇਜ਼ ਚੱਲਣ ਜਾਂਦਾ, ਦਿਲ ਦੀ ਧੜਕਣ ਜਿਹੜੀ ਆ ਉਹ ਵੱਧ ਜਾਂਦੀ ਹੈ। ਉਹਨਾਂ ਦਾ ਜਿਹੜਾ ਲਹਿਜ਼ਾ ਉਹ ਗੁੱਸੇ ਗੁੱਸੇ ਨਾਲ ਭਰ ਜਾਂਦਾ। ਉਹਨਾਂ ਦੀ ਜਿਹੜੀ ਮਤਲਬ ਪ੍ਰਤੀਕਿਰਿਆ ਬੜੀ ਘਿਨਾਉਣੀ ਕਿਸਮ ਦੀ ਬਣ ਜਾਂਦੀ ਹੈ। ਪੂਰੀ ਤਰ੍ਹਾਂ ਨਾਲ ਉਹ ਘਬਰਾਹਟ ਦੇ ਵਿੱਚ ਚਲੇ ਜਾਂਦੇ ਆ। ਚਿੰਤਾ ਜਾਂ ਐਵਨ ਕਿ ਉਹਨਾਂ ਨੂੰ ਮਤਲਬ ਚਿੰਤਾ ਦਾ ਜਿਹੜਾ ਐਨਜ਼ਾਇਟੀ ਦਾ ਅਟੈਕ ਹੈ, ਚਿੰਤਾ ਦਾ ਦੌਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਵੀ ਪੈ ਸਕਦਾ, ਜਿਹਦੇ ਨਾਲ ਇੱਕਦਮ ਪਸੀਨਾ ਆਉਣਾ, ਡਰ ਲੱਗਣਾ, ਸਰੀਰ ਕੰਬਣਾ। ਹੁਣ ਇਹਦੇ ਵਿੱਚ ਮਾਨਸਿਕ ਲੱਛਣ ਕੁਝ ਆ ਜਾਂਦੇ ਆ, ਜੇ ਮਨ ਦੇ ਵਿੱਚ ਡੈਥ ਦੇ ਵਿਚਾਰ ਆ ਜਾਂਦੇ, ਮੌਤ ਦੇ ਵਿਚਾਰ, ਜਾਂ ਦਿਮਾਗ ਦੇ ਅੰਦਰ ਉਹ ਜਿਹੜੇ ਲਗਾਤਾਰ ਕਈ ਤਰ੍ਹਾਂ ਦੀਆਂ ਫਿਲਮਾਂ ਉਹਦੇ ਵਿੱਚ ਘੁੰਮਦੀਆਂ ਰਹਿੰਦੀਆਂ ਨੇ, ਜਿਹੜੀਆਂ ਉਹਦੇ ਮਨ ਨੂੰ ਬੜਾ ਬੁਰਾ ਅਸਰ ਪਾਉਂਦੀਆਂ ਨੇ। ਅਗਰ ਤੁਹਾਨੂੰ ਵੀ ਲੱਗਦਾ ਤੁਹਾਡੇ ਘਰ ਦੇ ਵਿੱਚ ਵੀ ਕੋਈ ਬੱਚਾ ਜੋ ਥੋੜ੍ਹਾ ਸਿਆਣਾ ਵੀ ਹੋ ਗਿਆ, ਅਗਰ ਉਹ ਇੱਦਾਂ ਦੀਆਂ ਵਸਤੂਆਂ ਨੂੰ ਦੇਖ ਕੇ ਘਬਰਾਉਂਦਾ, ਤਾਂ ਉਹਦਾ ਟਾਈਮ ਨਾਲ ਤੁਸੀਂ ਆਪਣੇ ਮਾਨਸਿਕ ਰੋਗੀ ਡਾਕਟਰ ਨੇ ਜਿਹੜੇ ਮਨੋਵਿਗਿਆਨੀ, ਉਹਨਾਂ ਨੂੰ ਮਿਲ ਕੇ, ਕਿਉਂਕਿ ਬੜੇ ਸੌਖੇ ਢੰਗ ਨਾਲ ਇਹਦਾ ਇਲਾਜ ਕੀਤਾ ਜਾਂਦਾ। ਦਵਾਈਆਂ ਦੀ ਹਾਲਾਂਕਿ ਬਹੁਤ ਇਹਦੇ ਵਿੱਚ ਘੱਟ ਲੋੜ ਪੈਂਦੀ ਹੈ। ਕੋਈ ਹਿਪਨੋਟਾਈਜ਼ਿੰਗ ਟਾਈਪ ਦੇ ਟਰੀਟਮੈਂਟ ਹੁੰਦੇ ਨੇ, ਕੋਈ ਥੈਰੇਪੀਆਂ ਦੇਣੀਆਂ ਪੈਂਦੀਆਂ ਨੇ। ਇਹਦੇ ਵਿੱਚ ਕਈ ਤਰ੍ਹਾਂ ਦੇ ਮਤਲਬ ਜਿਹੜੇ ਕੋਈ ਮਤਲਬ ਜਿਹੜੇ ਐਕਸਪੋਜ਼ਰ ਵਿਅਕਤੀ ਹੁੰਦੇ ਨੇ, ਠੀਕ ਹੋਏ ਹੁੰਦੇ, ਉਨ ਉਹਨਾਂ ਦੇ ਵਿਊਜ਼ ਲੈਣੇ ਪੈਂਦੇ, ਉਹਨਾਂ ਨਾਲ ਕੰਟੈਕਟ ਕਰਾਉਣਾ ਪੈਂਦਾ ਇੱਕ ਦੂਜੇ ਨਾਲ, ਪਰਿਵਾਰਕ ਮੈਂਬਰਾਂ ਨੂੰ ਕੁਝ ਚੀਜ਼ਾਂ ਦੀ ਗਾਈਡੈਂਸ ਦੇਣੀ ਪੈਂਦੀ ਹੈ। ਉਹ ਅਲੱਗ ਅਲੱਗ ਤਰ੍ਹਾਂ ਦੀਆਂ ਜਿਹੜੀਆਂ ਥਰੈਪੀਜ਼ ਨੇ, ਉਹ ਦੇਣੀਆਂ ਪੈਂਦੀਆਂ। ਅਗਰ ਤੁਹਾਡੇ 'ਚੋਂ ਵੀ ਕਿਸੇ ਨੂੰ ਜਾਂ ਤੁਸੀਂ ਦੇਖਿਆ ਜਾਂ ਸੁਣਿਆ ਹੋਵੇਗਾ ਕਿ ਇੱਦਾਂ ਦੀ ਦੇਖ ਕੇ ਘਬਰਾਹਟ ਆਉਂਦੀ ਆ, ਦਿਲ ਦੀ ਧੜਕਣ ਵੱਧਦੀ ਹੈ, ਤਾਂ ਇਟ ਮੀਨ ਤੁਹਾਡੀ ਉਹ ਟ੍ਰਿਗਰ ਆ, ਯਾਨੀ ਕਿ ਤੁਹਾਡੇ ਦਿਮਾਗ ਦੇ ਵਿੱਚ ਡਰ ਦੀ ਭਾਵਨਾ ਵਾ, ਉਹਦੇ ਨਾਲ ਸਵੀਰ ਪੈਦਾ ਹੋ ਜਾਂਦੀ ਹੈ। ਜਿਵੇਂ ਕੁਝ ਲੋਕ ਲਿਫਟ ਤੋਂ ਡਰਦੇ ਨੇ, ਕੁਝ ਲੋਕ ਹਨੇਰੇ ਤੋਂ ਡਰਦੇ ਨੇ, ਉਹਨਾਂ ਦੇ ਵੀ ਅਲੱਗ ਅਲੱਗ ਆਪਾਂ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ, ਬਹੁਤ ਜ਼ਿਆਦਾ ਡਰਦੇ ਨੇ। ਇਸ ਕਰਕੇ ਇਹ ਵੀ ਇੱਕ ਟ੍ਰਿਗਰਸ ਹੁੰਦਾ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।